ਕੇ ਲਿਆਂਦਾ ਜਿੱਦਣ, ਨਵਾਂ ਨਵਾਂ ਬੁਲਟ ਬਣਾ ਕੇ ਲਿਆਂਦਾ ਤੇ ਜਪ ਪਾਪਾ ਮੈਨੂੰ ਹੂਟਾ ਦਵਾ ਕੇ ਲਿਆ। ਤੇ ਮੈਂ ਕਿਹਾ ਚੱਲ, ਮੈਂ ਉਹਨੂੰ ਗਾੜੀ ਦੇ ਬੰਨੇ ਬਹਾ ਲਿਆ। ਅੱਛਾ। ਕੁੜੀਏ ਮੇਰੇ ਦਿਮਾਗ 'ਚ ਪਤਾ ਨਹੀਂ ਕੀ ਆਈ ਤੇ ਮੈਂ ਕਿਹਾ ਫੜ ਲਾ ਹੈਂਡਲ। ਮੈਂ ਕਿਹਾ ਵੀ ਹੌਲਾ ਹੀ ਹੋਊਗਾ ਹੈਂਡਲ।
ਹੌਲਾ, ਲੈ।
ਇਹੋ ਹੀ ਦਿਨ ਹੋਣੇ ਆ ਕਣਕਾਂ ਜੀਆਂ ਦੇ। ਅੱਛਾ। ਉਦੋਂ ਕਣਕਾਂ ਅਜੇ ਵੱਢੀਆਂ ਨਹੀਂ ਸੀ, ਪੱਕੀਆਂ ਸੀ ਕਣਕਾਂ।
ਆਹੋ, ਇਦਾਂ ਦਾ ਹੀ ਮੌਸਮ।
ਤੇ ਮੈਂ ਇਹਨੂੰ ਨਾ ਫੜਾਤਾ ਮੋਟਰਸਾਈਕਲ। ਉਹਨੇ ਫੜਿਆ ਤੇ ਉਹਤੋਂ ਨਾ ਕਿਤੇ ਪਤਾ ਨਹੀਂ ਕੀ ਚੱਕਰ ਬਣਿਆ, ਰੇਸ ਹੋ ਗਈ। ਲੈ। ਰੇਸ ਹੋ ਗਈ ਤੇ ਇੱਕੇ ਦਮ ਮੋਟਰਸਾਈਕਲ ਗਿਆ, ਡੋਲ ਗਿਆ ਮੋਟਰਸਾਈਕਲ। ਕੁੜੀਏ ਮੋਟਰਸਾਈਕਲ ਹੋਣਾ ਮੇਰੇ ਹਿਸਾਬ 40 ਕੁ ਦੀ ਸਪੀਡ ਤੇ, 40-50 ਦੀ ਸਪੀਡ ਤੇ। ਕੁੜੀਏ ਹਰਫਲ ਗਿਆ, ਮੈਂ ਵੀ ਡੋਲ ਗਿਆ ਤੇ ਸਿੱਧਾ ਜਾ ਕੇ, ਸਿੱਧਾ ਐ ਵੱਜਾ ਈ ਤੇ ਉਹ ਕਣਕ 'ਚ ਸਿੱਧਾ ਹੀ ਐ ਹੀ ਹੋ ਗਿਆ ਮੁੱਧਾ ਮੋਟਰਸਾਈਕਲ। ਇਹ ਗਾੜੀ ਚਲਾਉਣ ਡਿਆ ਸੀ, ਮੇਰੀ ਥੱਲੇ ਲੱਤ, ਇਹਨੂੰ ਮੈਂ ਚੁੱਕ ਕੇ ਆਪਦੇ ਉੱਤੇ ਸੁੱਟ ਕੇ ਤੇ ਐਂ ਜਿਸ ਤਰ੍ਹਾਂ ਐਂ ਡਿੱਗਾ ਨਾ, ਜਦੋਂ ਐਂ ਟੇਢਾ ਆ, ਇਹਨੂੰ ਮੈਂ ਚੁੱਕ ਕੇ ਜੱਫੀ ਪਾ ਕੇ ਤੇ ਉੱਤੇ ਸੁੱਟ ਕੇ ਤੇ ਐਂ ਪਿੱਛੇ ਸੁੱਟਤਾ।
ਪਿੱਛੇ ਨੂੰ ਸੁੱਟਤਾ, ਲੈ।
ਐਂ ਕੱਢ ਕੇ। ਕੁੜੀਏ ਵਾ ਵੇਖ ਲਾ ਵੀ ਉਸ ਚੀਜ਼ ਨੂੰ ਸਾਲ ਹੋ ਗਏ ਗੱਲ ਨੂੰ। ਜਦੋਂ ਮੈਨੂੰ ਚੇਤੇ ਆਉਂਦੀ ਐ ਨਾ ਉਹ ਗੱਲ, ਤੇ ਸਾਲੇ ਮੇਰੇ ਰੋਈਂ ਖੜੇ ਹੋ ਜਾਂਦੇ ਵੀ ਜੇ ਇੱਕ ਉਦੋਂ ਠੀਕ ਨਹੀਂ ਸੀ, ਇੱਕ ਉਦੋਂ ਇਹਦੇ ਲਿਫਾਫਾ ਜਿਹਾ ਵੀ ਲੱਗਾ ਸੀ ਬਾਥਰੂਮ ਵਾਲਾ। ਤੇ ਕੁੜੀਏ ਵਾ ਮੈਂ ਸੋਚਦਾ ਹੁੰਦਾ ਕਿ ਇੱਕ ਕੁੜੀ ਉਦੋਂ ਵੇਖ ਲਾ ਇੱਕ ਸੱਟ ਸੀ ਉਹਦੇ ਤੇ ਇੱਕ ਸਿਆਪਾ ਹੋਰ ਪਾਲੇ ਲੱਗਾ ਹੁਣ। ਤੇ ਮੁੜ ਕੇ ਮੈਨੂੰ ਪਤਾ ਕੀ ਕਹਿੰਦਾ? ਉੱਠ ਪਾਪਾ, ਘਰੇ ਨਾ ਦੱਸੀਂ।
ਦਿਲ ਵਾਲਾ।
ਆਹੋ, ਕਹਿੰਦਾ ਘਰੇ ਨਾ ਦੱਸੀਂ ਜਾ ਕੇ ਮੈਨੂੰ ਕਹਿੰਦਾ। ਕਹਿੰਦਾ ਕੋਈ ਗੱਲ ਨਹੀਂ, ਜੋ ਹੋ ਗਿਆ।
ਦਿਲ ਉਦੋਂ ਵੇਖਿਆ ਉਦੋਂ।
ਇਹ ਘਰੇ ਨਾ ਦੱਸੀਂ। ਮੈਂ ਨਹੀਂ, ਘਰੇ ਨਹੀਂ ਦੱਸਦਾ।
ਵੇਖ ਲਾ ਤੂੰ ਸਗੋਂ ਕਹਿਣਾ ਸੀ।
ਮੈਂ ਜਾ ਕੇ ਘਰੇ ਦੱਸਤਾ, ਮੈਨੂੰ ਕਹਿੰਦਾ ਲੈ ਤੇਰੇ ਨਹੀਂ ਢਿੱਡ 'ਚ ਪਚਦੀ ਗੱਲ, ਕਹਿੰਦਾ ਤੇਰੇ। ਤੇ ਹੁਣ ਵੇਖ ਲਾ ਜਦੋਂ ਖੇਡਦਾ ਵਾ, ਤੇ ਉਹ ਜਿਸ ਤਰ੍ਹਾਂ ਹੁਣ ਚੀੜਾ ਬੜਾ ਹੀ ਆਪਦੇ ਹਾਣ ਦਿਆਂ ਨੂੰ ਨਹੀਂ ਭੱਜਣ ਦਿੰਦਾ।
ਨਹੀਂ, ਨਹੀਂ, ਇਹ ਚੀੜਾ ਵਾ।
ਹੁਣ ਮੰਨ ਕੇ ਚੱਲ ਵੀ ਇੰਨੀ ਜਵਾਕ ਦੇ ਸੱਟ ਲੱਗੀ ਹੋਵੇ, ਉਸ ਤੋਂ ਬਾਅਦ ਚ ਫੇਰ ਕਵਰ ਕਰ ਜਾਣੀ। ਤੇ ਮਹਾਰਾਜ ਹੈਗਾ ਹੀ ਆ ਸੱਚੇ ਪਾਤਸ਼ਾਹ। ਇੱਕ ਭਲਾ ਕੀ ਚੱਕਰ ਆ, ਇੱਕ ਆਪਾਂ ਚੀਜ਼ਾਂ ਨਹੀਂ ਮੰਨਦੇ। ਮੈਂ ਕਹਿਣਾ ਚਾਹੁੰਦਾ ਨਾ ਵੀ ਇਹਨੇ ਆਮ ਬੱਚੇ ਨਾਲੋਂ ਜ਼ਿਆਦਾ ਸਟਰੋਂਗ ਹੋਣਾ, ਕਿਉਂਕਿ ਜਿੰਨੀ ਉਹਦੀ ਅਰਦਾਸ ਹੋਈ।
ਅਰਦਾਸ ਹੋਈ।
ਉਹ ਅਰਦਾਸਾਂ ਨੇ, ਹਾਂ, ਉਹ ਅਰਦਾਸਾਂ ਨੇ ਅਸਰ ਕਰਨਾ ਹੀ ਕਰਨਾ।
ਲੈ ਭਾਜੀ, ਬੜਾ ਫਰਕ ਪੈਂਦਾ।
ਕਿਉਂਕਿ ਉਹ ਚੀਜ਼ ਹੈ ਨਾ ਜਿਹੜੀ, ਕਿਉਂਕਿ ਜਿਹੜੀ ਸੰਗਤ ਆ, ਸੰਗਤ ਦੀ ਅਰਦਾਸ ਹੁੰਦੀ ਆ ਨਾ, ਉਹ ਨਹੀਂ ਜ਼ਾਇਆ ਜਾਂਦੀ। ਤੇ ਹੁਣ ਮੈਂ ਕਈ ਵਾਰ ਉਹੀ ਚੀਜ਼ ਸੋਚਦਾ ਨਾ ਵੀ ਜਿਹੜੀਆਂ ਇੰਨੀਆਂ ਅਰਦਾਸਾਂ ਹੋ ਗਈਆਂ ਨਾ, ਉਹਨਾਂ ਨੇ ਵੀ ਅਸਰ ਦਿਖਾਉਣਾ
ਹੁਣ। ਸੰਗਤ ਖਲੋਤੀ ਆ, ਕੀ ਪਤਾ ਕਿਹੜੇ ਬੰਦੇ 'ਚ ਰੱਬ ਵਸਦਾ। ਜਿਹੜੇ ਬੰਦੇ ਨੇ ਮਨੋਂ ਕੀਤੀ ਆ ਤੇ ਉਹਦੀ ਧੁਰ ਦਰਗਾਹੇ ਪਹੁੰਚਣੀ ਉਸ ਬੰਦੇ ਦੀ ਜਿਹਨੇ ਮਨੋਂ ਕਰਤੀ ਅਰਦਾਸ।
ਜਿਹੜੀ ਨਾ ਮੇਲੇ ਦੇ ਵਿੱਚ ਅਰਦਾਸ ਹੁੰਦੀ ਹੈ ਨਾ, ਜਦੋਂ ਸੰਗਤ ਹੋਵੇ ਹਜ਼ਾਰਾਂ ਦੇ ਵਿੱਚ, ਹਾਂ। ਤੇ ਜਦੋਂ ਮੇਲੇ ਦੇ ਵਿੱਚ ਇੱਕ ਜੈਕਾਰਾ ਛੱਡਿਆ ਜਾਂਦਾ ਤੰਦਰੁਸਤੀ ਦਾ, ਬਸ ਉਹ ਦਰਗਾਹੇ ਲੱਗਦਾ।
ਦਰਗਾਹੇ ਲੱਗਦਾ। ਉਹ ਨਾ ਵੀ ਕਈ ਬੰਦੇ ਹੁੰਦੇ ਜਿਹੜੇ ਰੱਬ ਨੂੰ ਮਿਲੇ ਹੁੰਦੇ ਉਦੋਂ।
ਨਹੀਂ, ਉਹ ਨਾ ਹੁਣ ਮੰਨ ਕੇ ਚੱਲ ਵੀ ਬੰਦੇ ਦੇ ਵਿੱਚ ਹੀ ਰੱਬ ਆ, ਕੋਈ ਨਾ ਕੋਈ ਗੱਲ ਜਿਹੜੀ ਸੱਚੀ ਕਹੀ ਤੇ ਉਹ ਮਾਲਕ ਤੋਂ ਪਹੁੰਚਣੀ।
ਪਹੁੰਚਣੀ, ਪਹੁੰਚਣੀ।
ਤੇ ਤਾਂਹੀਓ ਸੰਗਤ ਦੇ ਵਿੱਚ ਜਦੋਂ ਵੀ ਆਪਾਂ, ਸੰਗਤ ਦਾ ਮੇਨ ਮੋਟਿਵ ਕੀ ਆ, ਜਦੋਂ ਦੀਵਾਨ ਲੱਗਦਾ ਵਾ, ਆਪਾਂ ਸੰਗਤ ਤੇ ਪੰਗਤ, ਇਹਦਾ ਕੀ ਆ? ਸੰਗਤ ਦੇ ਵਿੱਚ ਆਪਾਂ ਇਹ ਹੁੰਦਾ ਕਿ ਸੰਗਤ ਦੇ ਵਿੱਚ ਬਹਿ ਕੇ ਕੀਰਤਨ ਸੁਣੋ, ਉਹ ਰੱਬੀ ਰੂਪ ਹੋ ਜਾਂਦਾ ਸੰਗਤ ਦੇ ਵਿੱਚ ਬਹਿ ਕੇ। ਹਾਂ, ਤੇ ਜੇ ਪੰਗਤ ਦੇ ਵਿੱਚ ਬਹਿ ਕੇ ਪ੍ਰਸ਼ਾਦਾ ਛਕਦੇ ਆ, ਏਕ ਹੁੰਦਾ ਸਾਰਾ ਹੀ ਉਹਦੇ 'ਚ। ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਇੱਕੋ ਬੈਠੇ ਹੁੰਦੇ ਨਾ, ਇੱਕੋ ਲਾਈਨ ਤੇ।
ਇੱਕੋ ਲਾਈਨ 'ਚ ਹੀ ਆ।
ਬਸ ਇਹ ਚੀਜ਼ ਹੁੰਦੀ, ਕੋਈ ਉਹਦੇ 'ਚ VIP ਨਹੀਂ ਹੈਗਾ।
ਹਾਂ, ਸਾਰੇ ਇੱਕ ਹੀ।
ਕੋਈ ਵੱਡਾ ਨਹੀਂ, ਛੋਟਾ ਨਹੀਂ, ਸਾਰੇ ਇੱਕ ਆ। ਤੇ ਜਦੋਂ ਦੀਵਾਨ ਦੇ ਵਿੱਚ ਬਹਿ ਕੇ ਆਪਾਂ ਕਥਾ ਸੁਣਦੇ ਆ, ਮਹਾਰਾਜ ਦਾ ਨਾਂ ਲੈਂਦੇ ਆ, ਤੇ ਉਹ ਤੇ ਫਿਰ ਪਰਮੇਸ਼ਰ ਦਾ ਨਾਂ ਹੋ ਜਾਂਦਾ ਨਾ, ਜਦੋਂ ਸੰਗਤ ਦੇ ਵਿੱਚ ਆਪਾਂ ਬਹਿ ਕੇ ਸਾਰਾ ਕੁਝ ਕਰਦੇ ਆ, ਉਹ ਤੇ ਚੀਜ਼ਾਂ ਲੱਭਦੀਆਂ ਨਹੀਂ। ਨਹੀਂ ਤੇ ਹੁਣ ਕਈ ਬੰਦੇ ਦੀਵਾਨ ਦੇ ਵਿੱਚ ਜ਼ਰੂਰ ਜਾ ਕੇ 5 ਮਿੰਟ ਹਾਜ਼ਰੀ ਲਵਾਉਂਦੇ ਆ, ਬਹਿੰਦੇ ਆ। ਪਹਿਲੋਂ ਭਲਾ ਕਿੱਦਾਂ ਹੁੰਦਾ, ਜਦੋਂ ਛੋਟੇ ਛੋਟੇ ਹੁੰਦੇ ਆ, ਮੇਲੇ ਜਾਣਾ, ਪਹਿਲੋਂ ਮਾਤਾ ਦੇ ਨਾਲ ਮੇਲੇ ਜਾਣਾ ਵੀ ਸਿੱਧਾ ਉਹਨੇ ਸਰੋਵਰ ਤੇ ਖੜਨਾ, ਇਸ਼ਨਾਨ ਕਰਾਉਣਾ, ਇਸ਼ਨਾਨ ਕਰਾ ਕੇ ਮੁੜ ਕੇ ਉਹਨੇ ਦੂਜਾ ਮਰਾ ਮੱਥਾ ਟਿਕਾ ਕੇ ਮੁੜ ਕੇ ਉਹਨੇ ਸਿੱਧਾ ਲੈ ਜਾਣਾ ਦੀਵਾਨ 'ਚ, ਦੀਵਾਨ 'ਚ ਬਹਾਉਣਾ ਉਹਨੇ, ਬਹਾ ਕੇ ਮੁੜ ਕੇ ਗੱਫਾ ਪਾਣੀ ਛਕਾ ਕੇ ਤੇ ਮੁੜ ਕੇ ਏਦਾਂ ਹੁੰਦਾ, ਏਦਾਂ ਦਾ ਹੁੰਦਾ ਸਿਸਟਮ।
ਨਹੀਂ, ਹੁਣ ਤੇ ਬਦਲ ਗਿਆ ਅੱਗੇ ਨਾਲੋਂ। ਕਈ ਹੈਗੇ ਬੰਦੇ ਅਜੇ ਵੀ ਜਿਹੜੇ ਸਾਰੀ ਸਾਰੀ ਦਿਹਾੜੀ ਦੀਵਾਨ 'ਚ।
ਮੈਂ ਰਾਤੀਂ ਤਿੰਨ ਸੁੱਟੇ ਕੇਲੇ ਵਿੱਚ, ਸ਼ਹਿਦ ਵਿੱਚ, ਗਿਰੀਆਂ ਐਂ ਬਣਾ ਕੇ ਜੱਗ ਇੱਕ ਪੀਤਾ, ਫਿਰ ਮੈਂ ਸੁੱਟਿਆ ਅੰਦਰ। ਮੈਂ ਪੀਤਾ ਨਹੀਂ, ਫਿਰ ਸਿਪ ਸਿਪ ਕਰਕੇ ਅੱਧਾ ਘੰਟਾ ਲਾ ਕੇ ਪੀਤਾ ਮੈਂ। ਨਜ਼ਾਰਾ ਬੜਾ ਆਇਆ ਪਰ, ਹੈਂ। ਨਹੀਂ, ਬੜਾ ਆਨੰਦ ਆਇਆ। ਪਰ ਡੇਲੀ ਨਹੀਂ ਪੀਣਾ, ਮੈਂ ਤੇ ਬਣ ਜੂੰ ਲੁੱਧੜ, ਪਰ ਓਨਾ ਕੁ ਮੈਂ ਪੀਣਾ ਵੀ ਹੁਣ ਪੀ ਲਿਆ ਤੇ ਅਜੇ ਮੈਂ ਹੁਣ ਵਾਹਵਾ ਦਿਨਾਂ ਬਾਅਦ ਪੀਊਂਗਾ। ਇਹ ਸਾਡੇ ਨਾ ਦੂਜਾ ਹੁੰਦਾ ਸੀ, ਗਦਰਾ ਹੁੰਦਾ ਸੀ, ਉਹ ਮੁੰਡਾ ਖੇਡਦਾ ਹੁੰਦਾ ਸੀ ਇੱਥੋਂ ਥਾਂਦਿਆਂ ਦਾ, ਇਹਨੂੰ ਪਤਾ ਉਹਦਾ। ਅਸੀਂ ਅਜੇ ਮੰਨ ਕੇ ਚੱਲੋ ਗਰਾਊਂਡ ਦੇ ਵਿੱਚ ਆ, ਗਰਾਊਂਡ ਦੇ ਵਿੱਚ ਅਸੀਂ ਨਿਕਲਣ ਲੱਗੇ ਤੇ ਉਹਨੇ ਆਉਂਦਿਆਂ ਨੂੰ ਲੀੜੇ ਪਾ ਕੇ ਤੇ ਰੈਡੀ ਵੀ ਹੋਇਆ ਹੁੰਦਾ ਸੀ। "ਭਲਵਾਨ ਜੀ ਆ ਗਏ ਜੇ? ਕਰੋ ਹਿਸਾਬ ਫਿਰ ਮੈਂ ਚੱਲਣਾ, ਮੈਂ ਚੱਲਾਂ ਫਿਰ, ਕਰੋ ਹਿਸਾਬ।" ਬਸ ਆਉਂਦਿਆਂ ਨੂੰ ਉਹਨੇ ਰੈਡੀ ਹੋ ਜਾਣਾ। ਬਸ ਇੰਨੇ ਟਾਈਮ 'ਚ ਹੀ ਉਹਨੇ ਬਸ ਆਉਂਦਿਆਂ ਨੂੰ ਐ ਪਾ ਕੇ ਬੂਟ ਬਾਟ ਚੱਲ ਪਈ। "ਚੰਗਾ ਉਸਤਾਦ, ਮੈਂ ਚੱਲਿਆ ਜੇ, ਫਿਰ ਤੁਸੀਂ ਆ ਜਾਓ।" ਬਸ।
ਜਗਰਾਜ ਦਾ ਨੀ ਭਰਾ ਉਦਣ ਆਇਆ ਸੀ ਨਾਲ। ਤੇ ਉਦਣ ਮੈਚ ਆਪਾਂ ਪਹਿਲਾ ਮੈਚ ਉੱਥੇ ਚਲੋ ਹਾਰ ਗਏ। ਟਾਈਮ ਨਾਲ ਜਦੋਂ ਆਪਾਂ ਮਿਹਨਤ ਲਾਉਂਦੇ ਉੱਥੇ।
ਆਹ ਜਿੱਤੇ ਕਿਹੜਾ ਆਪਾਂ? ਮੈਨੂੰ ਦੱਸ ਦਿਓ ਨਾ ਜਿੱਤੇ ਕਿਹੜੇ ਆ। ਆਹ ਜਿਹੜੇ ਪੰਜ ਛੇ ਮੈਚ ਹਾਰੇ ਹੀ ਆ।
ਹੈਂ? ਜ਼ੋਰ ਤਾਂ ਪੂਰਾ ਲਾ
ਟੀਮ ਆਪਣੀ ਪੂਰੀ ਤਗੜੀ ਸੀ, ਅੱਧੀ ਅੱਧੀ।
ਜਿੱਦਾਂ ਟੀਮ ਮਾੜੀ ਬਣਾਈ ਪਤਾ ਨਹੀਂ ਕੀ ਚੱਕਰ ਆ।
ਤਾਂ ਵੀ ਮੈਚ ਹਾਰ ਗਏ।
ਵੀ ਜਲੇਬ ਆ ਗਏ, ਜਲੇਬ ਛਕ ਲਿਆ, ਜੋ ਆ ਗਿਆ ਉਹ ਛਕ ਲਿਆ। ਇਹ ਤੇ ਮੂੰਹ ਬੰਨ੍ਹਣਾ ਪੈਣਾ, ਹੈਨਾ?
ਜਲੇਬ ਉਹਦਾ ਮੀਰਪੁਰ ਨੂੰ ਪਹਿਲਾਂ ਹੁੰਦਾ ਸਾਰਾ ਆਰਡਰ ਜਲੇਬ।
ਉਹ ਇੱਕ ਆਏ ਕਬੂਤਰਾਂ ਵਾਲੇ ਸਾਡੇ ਘਰੇ। ਉਹ ਨਾ, ਉਹ ਦੂਜਾ ਮਰਾ, ਮੈਂ ਉਹਨੂੰ ਤਿੰਨ ਚਾਰ ਸਮੋਸੇ ਰੱਖੇ, ਸਮੋਸੇ ਰਗੜ ਗਿਆ। ਬਰਫੀ ਰੱਖੀ, ਬਰਫੀ ਰਗੜ ਗਿਆ। ਤੇ ਮੁੜ ਕੇ ਨਾ ਕਬੂਤਰ ਵੇਖਣ ਲੱਗੇ, "ਭਲਵਾਨ ਜੀ, ਢਿੱਡ ਘਟਾਉਣਾ ਇਹ।" ਆਹੋ, ਮੈਨੂੰ ਕਹਿੰਦਾ ਢਿੱਡ ਘਟਾਉਣਾ। ਮੈਂ ਕਿਹਾ ਇੱਕ ਗੱਲ ਆ, ਤੈਨੂੰ ਐਕਸਰਸਾਈਜ਼ ਕਰਨੀ ਪੈਣੀ ਆ। ਐਕਸਰਸਾਈਜ਼ ਭਲਵਾਨ ਜੀ ਸਾਰੀਆਂ ਕਰੂੰਗਾ, ਕਿਹੜੀ ਹੈ? ਮੈਂ ਐਂ ਕਰਨਾ। ਆ ਲੈ, ਇਹ ਐਂ ਕੀ ਹੋਊਗਾ? ਮੈਂ ਅਗਾੜੀ ਸੁਣ ਤੇ ਲੈ। ਕਹਿੰਦਾ, "ਇਹ ਕਦੋਂ ਕਰਨੀ ਆ?" ਮੈਂ, ਜਦੋਂ ਤੈਨੂੰ ਮੈਂ ਸਮੋਸੇ ਖਾਣ ਨੂੰ ਨਹੀਂ ਕਿਹਾ, ਉਦੋਂ ਕਹਿੰਦਾ ਮੈਂ ਨਹੀਂ ਖਾਣੇ।
ਨਹੀਂ ਤੇ ਮੈਂ ਤੁਹਾਨੂੰ ਗੱਲ ਦੱਸਾਂ, ਜਿੱਦਾਂ ਦਾ ਬੰਦਾ ਹੁੰਦਾ ਨਾ, ਉਦਾਂ ਦੇ ਬੰਦੇ ਦੇ ਖਿਆਲ ਹੁੰਦੇ ਆ। ਆਪਦੇ ਖਿਆਲ ਮੈਂ ਤੁਹਾਨੂੰ ਦੱਸਾਂ, ਛੋਟੇ ਨਾ ਰੱਖਿਆ ਕਰੋ। ਜੇ ਤੁਸੀਂ ਵੱਡਾ ਸੋਚੋਗੇ ਨਾ, ਵੱਡੇ ਬਣੋਗੇ। ਜੇ ਛੋਟਾ ਸੋਚੋਗੇ ਨਾ, ਤੇ ਛੋਟੇ ਬਣੋਗੇ। ਇਸ ਕਰਕੇ ਵੱਡਾ ਸੋਚਿਆ ਕਰੋ, ਗਾਂਹ ਦਾ ਸੋਚਿਆ ਕਰੋ, ਅੱਗੇ ਦਾ।
ਪੈਸੇ ਨੂੰ ਨਾ, ਪੈਸੇ ਦਾ।
ਇੱਕ ਚੀਜ਼ ਭਲਾ ਕੀ ਹੁੰਦੀ ਐ, ਨਾ ਤੁਹਾਡਾ ਕੋਈ ਹੱਕ ਰੱਖਦਾ ਤੇ ਨਾ ਹੀ ਤੁਹਾਨੂੰ ਕੋਈ ਦਿੰਦਾ ਵੱਧ। ਜਿੱਦਣ ਤੁਸੀਂ ਲੈਣ ਵਾਲੇ ਹੋ ਗਏ ਨਾ, ਤੁਸੀਂ ਗਲ 'ਚ ਗੂਠਾ ਦੇ ਕੇ ਲੈ ਲੈਣਾ ਤੇ ਨਾ ਤੁਸੀਂ ਆਪਦਾ ਹੱਕ ਛੱਡਣਾ ਕਿਸੇ ਤੋਂ। ਇਸ ਕਰਕੇ ਮਿਹਨਤ ਲਾਇਆ ਕਰੋ, ਰੱਬ ਦਾ ਨਾਂ ਲਿਆ ਕਰੋ। ਤੇ ਨਾ ਮੈਂ ਤੁਹਾਨੂੰ ਜ਼ਿੰਦਗੀ 'ਚ ਇੱਕ ਗੱਲ ਦੱਸਦਾ, ਨਾ ਹੀ ਤੁਹਾਡਾ ਕੋਈ ਖਾ ਸਕਦਾ ਜੇ। ਖਾ ਕੇ ਉਹਨੂੰ ਨੀਂਦ ਕਿੱਦਾਂ ਆਜੂਗੀ? ਤੁਹਾਡਾ ਖਾਧਾ ਉਹਨੇ, ਆਜੂਗੀ ਨੀਂਦ ਕਿਸੇ ਨੂੰ? ਕਹਿਣ ਨੂੰ ਲੋਕੀ ਜੋ ਮਰਜ਼ੀ ਕਹੀ ਜਾਣ, ਉਹ ਫਲਾਨਾ ਖਾ ਗਿਆ, ਢੀਂਗੜਾ ਖਾ ਗਿਆ। ਨਹੀਂ, ਇੱਥੇ ਦੁਨੀਆ ਵਾ, ਦੁਨੀਆ ਗੱਲਾਂ ਕਰਦੀ ਹੁੰਦੀ ਏ। ਪਰ ਇੱਕ ਚੀਜ਼ ਹੈਗੀ ਆ, ਜੇ ਤੁਸੀਂ ਹੈਗੇ ਜੇ ਨਾ, ਤਕੜੇ ਜੇ ਨਾ, ਦੁਨੀਆ ਨੂੰ ਦੀਂਹਦੇ ਜੇ। ਤਕੜਾ ਜਿਹੜਾ ਤਕੜਾ ਬੰਦਾ, ਸੱਤੀ ਵੀ 100 ਦਾ। ਕੌਣ ਖਾ ਜੂ ਉਹਦਾ? ਖਾ ਜੂ?
ਰਮਣੇ, ਰਮਣੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ ਜੀ।
ਉਹ ਫੋਟੋ ਤਾਂ ਕਰ, ਫੋਟੋ ਕਿੰਦੇ ਕੋਲ ਹੁਣ?
ਫੋਨ ਫੋਟੋ ਕਰ ਬਾਈ ਨਾਲ।
ਰਮਨ, ਜਲਦੀ ਕਰ। 9870, ਜਲਦੀ ਕਰ।
ਕੋਈ ਗੱਲ ਨਹੀਂ ਜੀ।
ਦੂਜਾ ਮੈਚ ਵੀ ਡੀਪੀ ਸਾਹਿਬ ਤੁਹਾਡੀ ਟੀਮ ਦੇ ਨਾਲ, ਕਿਹੜੀ ਟੀਮ ਦਾ ਆਪਾਂ ਅਨਾਉਂਸ ਕਰ ਦਈਏ, ਤਿਆਰ ਨੇ ਟੀਮਾਂ ਵੀ।
ਲੈ ਵੀ ਭਲਵਾਨਾ ਗੋਪੀ ਆ ਜਾ ਇੱਧਰਲੇ ਪਾਸੇ। ਸਰਦੂਲ ਸਿੰਘ ਮੱਲ੍ਹੀ ਦਾ ਪੁੱਤਰ ਸਿੰਘ ਦੀ ਧਰਤੀ। ਗੋਪੀ ਨੇ ਮੈਨੂੰ, ਮੈਂ 2011 ਵਿੱਚ ਅਸੀਂ ਇਕੱਠੇ ਸੀਗੇ, ਗੋਪੀ ਨੇ ਮਹਾਂਪੁਰਸ਼ਾਂ ਨੂੰ ਫੋਨ ਲਾਇਆ ਤੇ ਮੇਰੇ ਕੰਨਾਂ ਦੇ ਵਿੱਚ ਉਹ ਆਵਾਜ਼ ਅੱਜ ਵੀ ਜਿਹੜੀ ਉਹ ਮੇਰੇ ਵੀਰੋ ਗੂੰਜਦੀ ਰਹਿੰਦੀ ਹੈ। ਲੈ ਵੀ ਗੋਪੀ, ਤੂੰ ਭਾਗਾਂ ਵਾਲਾ, ਤੂੰ ਅੱਜ ਇਹ ਸਤਿਕਾਰ ਬਖਸ਼ਣਾ ਹੈ, ਇਹ ਪਿਆਰ ਬਖਸ਼ਣਾ ਹੈ। ਗੋਪੀ ਛੋਟੇ ਜਿਹੇ ਬੱਚੇ ਨੂੰ ਜਿਹੜੀ ਗੁੜ੍ਹਤੀ ਦੇ ਰਿਹਾ, ਇੱਕ ਜੈਕਾਰਾ ਲਾਵਾਂਗੇ, ਬੋਲੇ ਸੋ ਬਹੁਤ ਬਹੁਤ ਸਤਿਕਾਰ ਹੈ। ਇਹ ਕਬੱਡੀ ਦਾ ਪਿਆਰ ਹੈ, ਇਹ ਸਾਰਾ ਕੁਝ ਕਬੱਡੀ ਕਰਕੇ ਹੈ, ਨਹੀਂ ਤੇ ਕਿਸੇ ਨੇ ਨਹੀਂ ਸੀ ਸੋਚਣਾ ਵੀ ਕਿੱਥੇ ਮੇਰੇ ਵੀਰੋ ਅਮੀਰ ਸ਼ਾਹ ਵਾਲਾ। ਗਰਾਊਂਡ ਥੋੜ੍ਹੀ ਜਿਹੀ ਪਤਲੀ ਕਰਨੀ ਹੈ ਕਹਿੰਦੇ ਆ, ਸੋ ਥੋੜ੍ਹਾ ਜਿਹਾ ਠੀਕ ਹੋ ਜਾਊਗਾ। ਮੁੰਡੇ ਜਿਹੜੇ ਨਵੇਂ, ਉਹ ਜਿਹੜੇ ਆਪਣੇ ਕੈਂਪ ਦੌਰਾਨ ਮਿਹਨਤ ਕਰਵਾ ਕੇ ਕਬੱਡੀ ਨੂੰ ਦੇਗਾ। 6 ਤੋਂ 7 ਮੁੰਡੇ ਕਹਿੰਦਾ ਵੀ ਮੈਂ ਫੇਰ ਕਬੱਡੀ ਦੀ ਝੋਲੀ ਹੋਰ ਪਾ ਦਿਆਂਗਾ। ਗੋਪੀ, ਬਹੁਤ ਸਤਿਕਾਰ ਹੈ ਤੇਰਾ ਨੌਜਵਾਨ, ਔਰ ਆਹ ਭਲਵਾਨ ਤੇ ਮੈਨੂੰ ਲੱਗਦਾ ਹੈ ਇਹ ਰੇਡਰ ਆਉਣ ਵਾਲੇ ਸਮੇਂ ਦਾ ਸਿਰੇ ਦਾ ਬਣ ਜੂ, ਕਿਉਂਕਿ ਇਹਦੇ ਸਰੀਰ ਦੀ ਬਣਤਰ ਦੱਸਦੀ ਹੈ। ਸੱਚੇ ਪਾਤਸ਼ਾਹ ਮਿਹਰ ਕਰੇ, ਜਿਵੇਂ ਏਕਮ ਨੇ ਨਾਂ ਜਿਹੜਾ ਦੁਨੀਆ ਦੇ ਵਿੱਚ ਕਰ ਦਿੱਤਾ ਹੈ, ਸੋ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ। ਵੀ ਗੋਪੀ, ਇਸ ਪੁੱਜੀਆਂ ਨੇ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਤੇ ਸਾਡੇ ਆਗੂ ਸਾਹਿਬਾਨ, ਮੈਂਬਰ।
ਇਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ ਔਰ ਪਰਮਿੰਦਰ ਸਿੰਘ ਜੀ ਡਕੌਂਦਾ ਜਥੇਬੰਦੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਬਹੁਤ ਬਹੁਤ ਸਤਿਕਾਰ ਆ। ਲਓ ਸਾਹਮਣੇ ਇਸ ਵੇਲੇ ਕਬੱਡੀ ਕਿ ਮੈਦਾਨ ਅੰਦਰ ਕਿ ਲਚਕ ਸਰੀਰਾਂ ਦੇ ਵਿੱਚ ਕਾਇਮ ਜਵਾਨੀ ਦਿਸਦੀ ਹੈ, ਸਹਿਣਸ਼ੀਲਤਾ ਸਦਾ ਬੰਦੇ ਨੂੰ ਉੱਪਰ ਰੱਖਦੀ ਹੈ। ਹਾਰ ਨੂੰ ਸਹਿਣਾ, ਜਿੱਤ ਪਚਾਉਣੀ ਕੰਮ ਕੋਈ ਸੌਖਾ ਨਹੀਂ। ਜੇ ਮੰਨ ਲਾ ਕਿ ਕਰੀਏ ਕੰਮ।
ਬਹੁਤ ਵੱਡਾ ਸਹਿਯੋਗ ਹੈ ਜੋਬਨ ਸਾਡਾ ਦੁੱਬਲੀ ਵਾਲਾ ਮੰਗੀ ਛੋਟਾ ਭਾਈ ਹੈ, ਉਹਦਾ ਵੱਡਾ ਸਹਿਯੋਗ ਹੈ। ਹਰਚਰਨ ਸਿੰਘ ਦਾ ਬਹੁਤ ਵੱਡਾ ਸਹਿਯੋਗ ਹੈ ਅੱਜ ਦੇ ਇਸ ਮੇਲੇ ਦੇ ਲਈ। ਇਸ ਗੱਭਰੂ ਦਾ ਛੋਟੇ ਬਾਈ ਬੁਲਟ ਦਾ ਸਨਮਾਨ ਹੋਣਾ ਆ। ਫਰੰਦੀਪੁਰੇ ਦੀ ਟੱਕਰ ਦੇਖੀਏ ਯਾਰੋ, ਆ ਕਦੋਂ ਨਾਲ ਕਦੋਂ, ਬਰ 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 ਬਰ, ਅੱਟ ਪਾਸੇ, ਅੱਟ ਪਾਸੇ, ਅੱਟ ਪਾਸੇ, ਆ ਬੱਲੇ।
ਫਰਾਂਸ ਦੀ ਟੀਮ ਲਈ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਮੇਰੇ ਵੀਰ ਬੈਨਰ ਦੇ ਹੇਠ ਗੱਲਾਂ ਵੱਖਰੀਆਂ ਹੋਣਗੀਆਂ। ਇੱਕ ਪਾਸੇ ਗੋਪੀ ਆ, ਆ ਦੂਜੇ ਪਾਸੇ ਮਨਜੀਤ ਆ, ਟੱਕਰ ਵੱਡੀ ਆ। ਅਮੀਰ ਸ਼ਾਹ ਪਿੰਡ ਦੇ ਵਿੱਚ ਤਾੜੀਆਂ ਵੱਜਣਗੀਆਂ। ਹੁਣ ਗੱਲ ਲੱਗੀ ਵਾਲੀ ਟਿਕਾਣੇ ਮੇਰੇ ਮਿੱਤਰੋ। ਇਧਰ ਡਿੱਬ ਵਾਲਾ ਪਿੰਡ ਸਾਡੇ ਗੁਰਬਖਸ਼ੀਸ਼ ਸਿੰਘ ਜੀ ਡੀਪੀ ਸਾਹਿਬ ਦੇ, ਜਿਵੇਂ ਕਹਿੰਦੇ ਹੁੰਦੇ ਵੀ ਸਹੁਰਿਆਂ ਦਾ ਪਿੰਡ ਆ, ਇਹ ਸਤਿਕਾਰ ਆ, ਇਹ ਵੱਡੀ ਗੱਲ ਆ। ਬਹੁਤ ਬਹੁਤ ਧੰਨਵਾਦ। ਜੋਬਨ ਮੰਗੀ ਦੁਬਲੀ ਵੱਲੋਂ। ਆਉਣ ਵਾਲੇ ਸਮੇਂ ਵਿੱਚ ਬਾਬਾ ਨਾਨਕ ਮਿਹਰ ਕਰੇ, ਇਹ ਵਧੀਆ ਖਿਡਾਰੀ ਬਣ ਜਾਊਗਾ। ਸੋ ਸੱਚੇ ਪਾਤਸ਼ਾਹ ਸਾਰੇ ਖਿਡਾਰੀਆਂ ਤੇ ਮਿਹਰ ਭਰਿਆ ਹੱਥ ਰੱਖਣ। ਹਨੀ ਪੰਡਤ ਲਈ ਅਰਦਾਸਾਂ ਨੇ ਵੀ ਜਲਦੀ ਠੀਕ ਹੋ ਕੇ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਐਕਸ਼ਨ ਵਾਲੀ ਮਸ਼ੀਨ, ਦਬੁਰਜੀ ਵਾਲੇ ਦੀਪ ਵਾਂਗੂ ਇਹਦੇ ਵੀ ਐਕਸ਼ਨ ਵੱਖਰੇ ਹੁੰਦੇ ਆ। ਲਓ ਇੱਕ ਪਾਸੇ ਰੂਪਾ ਔਰ ਦੂਜੇ ਪਾਸੇ ਗੋਪੀ ਸਰਦੂਲ ਸਿੰਘ ਜਾ ਰਿਹਾ ਹੈ। ਸੋ ਇਹ ਵੱਡੀ ਗੱਲ ਆ, ਇਹ ਸਤਿਕਾਰ ਹੈ ਕਿ ਯਾਰੋ ਵੱਖਰੀ ਬਣਾਉਣੀ ਪਹਿਚਾਣ ਜੱਗ ਤੇ ਨਹੀਂ ਐਨੀ ਸੌਖੀ ਖੇਡ ਮਿੱਤਰੋ। ਪੁੱਤ ਬਗਾਨਿਆਂ ਦੇ ਵਿਹੜੇ ਵਿੱਚ ਬੜੀ ਹੁੰਦੀ ਪਾਉਣੀ ਔਖੀ ਰੇਡ ਮਿੱਤਰੋ। ਅੱਜ ਸਵਰਗੀਆ ਸਰਦਾਰ ਮਹਿੰਦਰ ਸਿੰਘ ਸੰਧੂ ਔਰ ਸਵਰਗੀਆ ਪੂਰਨ ਸਿੰਘ ਜੀ ਦੀ ਬਹੁਤ ਬਹੁਤ ਧੰਨਵਾਦ ਆ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਨਵੇਂ ਪਿੰਡੀਆ ਮਨਜੀਤ, ਮਨਜੀਤ ਨਵੇਂ ਪਿੰਡੀਆ। ਆਹ ਰਾਜਾ ਖੇਲਾ ਗੱਲ ਕਰਦਾ ਹੈ ਇਹਨਾਂ ਕਬੱਡੀ ਦੇ ਖਿਡਾਰੀਆਂ ਦੀ, ਕਹਿੰਦੇ ਨਵੇਂ ਪਿੰਡ ਦੇ ਭਿੰਦਰ ਦੀ ਗੱਲ। ਆਹ Gopi Frandipuria ਦਾ ਜੱਫਾ ਯਾਦਗਾਰੀ ਹੋ ਜਾਂਦਾ ਮੇਰੇ ਮਿੱਤਰੋ ਤੇ ਪੁਆਇੰਟ ਜਿਹੜਾ ਹੈ ਭਾਈ ਇੱਧਰ ਦੇਖਿਆ, ਬੜੇ ਚੋਟੀ ਚੋਟੀ ਦੇ ਖਿਡਾਰੀ ਵਰਿੰਦਰ ਪਿਸਟਲ ਵਰਗੇ ਵੀ ਅਗਲੇ ਮੈਚ ਦੌਰਾਨ ਮੇਰੇ ਵੀਰੋ ਖੇਡਣਗੇ, ਗੱਲ ਵੱਖਰੀ ਹੋਣੀ ਹੈ। ਲਓ ਜੀ ਕਬੱਡੀ ਖੇਡ ਮੈਦਾਨ ਅੰਦਰ ਅਮਰਤ ਪੱਟੀ ਵਾਲਾ ਗੁਰਬਖਸ਼ੀਸ਼ ਸਿੰਘ ਡੀਪੀ ਨੇ ਕਹਿੰਦੇ ਆ।
ਵਾਅਦਾ ਕਰਦਾ, 25 ਤੋਂ ਬਾਅਦ ਚ, ਆਹ ਮਹੀਨਾ ਮੈਨੂੰ ਮਾਫੀ ਦੇ ਦਿਓ, 25 ਤੋਂ ਬਾਅਦ ਚ ਚਾਰ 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 ਜੱਫੇ ਦੇ ਦਿਆ ਕਰਾਂਗਾ। ਹਾਂ, ਚੱਲ ਪੈਣਾ।
ਜਦੋਂ ਤੁਸੀਂ ਤਿੰਨ ਚਾਰ ਜੱਫੇ ਉਧਰ ਮੈਚ ਦੇ
ਨਹੀਂ, ਮੈਨੂੰ ਮੇਰਾ ਭਲਾ ਕੀ ਹੈ, ਮੇਰਾ ਕੀ ਹਿਸਾਬ ਹੋ ਗਿਆ ਹੁਣ, ਮੈਂ ਬਗਲ ਪਾਉਣਾ ਅੱਗੇ ਤੇਗਾ ਮਾਰਦਾ ਨਾ ਜਦੋਂ, ਐ ਮਾਰ ਕੇ ਨਾਲ ਡਿੱਗਦਾ ਵਾਂ। ਹੁਣ ਮੈਂ ਕੀ ਕਰਦਾ, ਬਗਲ ਪਾ ਕੇ ਤੇ ਆਪ ਅੜਾਈ ਰੱਖਦਾ ਤਾਂ ਅੜਿਆ ਰਹਿਣਾ ਏਦਾਂ। ਇਹਨੂੰ ਮੈਨੂੰ ਏਦਾਂ ਹੋ ਜਾਂਦਾ ਵਾ। ਹੁਣ ਮੈਂ ਜਦੋਂ ਪਹਿਲੋਂ ਤੁਰਦਾ ਨਾ ਬੰਦੇ ਦੇ ਨਾਲ, ਬੰਦੇ ਨੂੰ ਐ ਤੋਰ ਕੇ ਮੋਢਾ ਮਾਰਦਾ ਨਾ ਮੋਢੇ, ਹੁਣ ਮੈਂ ਬੰਦੇ ਨੂੰ ਅੜਾ ਕੇ ਤੇ ਐ ਖਲੋ ਜਾਂਦਾ, ਲੱਕ ਨਹੀਂ ਮੁੜਦਾ। ਲੱਕ ਏਦਾਂ ਹੋ ਜਾਂਦਾ ਹੁੰਦਾ ਸਰੀਰ ਨੂੰ। ਹਾਂ, ਹੁਣ ਲੱਕ ਨਹੀਂ ਮੁੜਦਾ ਨਹੀਂ ਹੈ। ਜਿੱਦਣ ਲੱਕ ਮੁੜਨ ਲੱਗ ਪਿਆ, ਅਸਲ 'ਚ ਨਾ ਜਿਹੜੀ ਕਬੱਡੀ ਆ ਨਾ, ਮੈਚ ਮੈਚ ਹੀ ਆ।
ਇਹ ਗੱਲ ਹੈਗੀ।
ਗੇਮ ਉਦਾਂ ਪ੍ਰੈਕਟਿਸ ਜਿੰਨੀ ਮਰਜ਼ੀ ਕਰੀ ਜਾ, ਜਿਹੜਾ ਬੰਦਾ ਮੈਚਾਂ ਨਾਲ ਫਿੱਟ ਹੋਣਾ, ਮੈਚਾਂ ਨਾਲ ਹੀ ਹੋਣਾ, ਉਦਾਂ ਨਹੀਂ ਫਿੱਟ ਹੋਣਾ।
ਬਸ। ਮੈਚਾਂ ਨਾਲ ਹੋਣਾ।
ਹੁਣ ਕਿਉਂਕਿ ਜਾਂ ਏਜ ਦਾ ਫਰਕ ਲਾ ਲਾ, ਏਜ ਦਾ ਫਰਕ ਹੋ ਗਿਆ ਜਾਂ ਜਿੱਦਾਂ ਮਰਜ਼ੀ, ਏਜ ਦਾ ਵੀ ਫਰਕ ਪੈਂਦਾ। ਇੱਕ ਉਹ ਚੀਜ਼ ਹੈ ਕਿ ਹੁਣ ਜਿਸ ਤਰ੍ਹਾਂ ਆਪਾਂ ਕਹਿ ਦਈਏ ਲਚਕ ਸਰੀਰ 'ਚ ਘਟ ਜਾਂਦੀ ਆ, ਥੋੜੀ ਜਿਹੀ ਮੂਵਮੈਂਟ ਘਟ ਜਾਂਦੀ ਆ, ਉਹ ਮੂਵਮੈਂਟ ਬਣਨ ਲੱਗਿਆਂ ਥੋੜਾ ਜਿਹਾ ਟਾਈਮ ਲੱਗਦਾ, ਬਣ ਜਾਊਗੀ। ਅਜੇ ਮੈਂ ਮਿਹਨਤ ਕਰਦਾ ਵਾਂ, ਮੈਂ ਇਹ ਨਹੀਂ ਮਿਹਨਤ ਨਹੀਂ ਕਰਦਾ, ਪਰ ਅਜੇ ਸਰੀਰ ਨਹੀਂ ਜਾਂਦਾ।
ਮੈਚ ਮੈਚ ਹੀ ਆ ਨਾ।
ਹੁਣ ਜਿਸ ਤਰ੍ਹਾਂ ਉਹ ਰੇਡਾਂ ਪਾਉਂਦੇ, ਮੈਂ ਤੇ ਕੁੜੀ 1 ਮਿੰਟ 'ਚ ਬਗਲ 'ਚ ਵੜ ਜਾਂਦਾ, ਬਗਲ 'ਚ ਅਜੇ ਜਾਂਦਾ ਨਹੀਂ ਸਰੀਰ।